ਪਿਛਲੇ ਪਾਸੋਂ ਰੁਮਾਲੇ ਚੜ੍ਹਦੇ ਨੇ। ਮੇਰੇ ਖਿਆਲ ਜੇ ਗਿਣਤੀ ਕੀਤੀ ਜਾਵੇ ਸਵੇਰੇ ਕਿ ਸਵੇਰ ਦੇ ਲੈ ਕੇ ਹੀ ਕੋਈ ਤਿੰਨ ਜਾਂ ਚਾਰ ਸੌ ਰੁਮਾਲਾ ਸਿੱਖ ਸ਼ਰਧਾਲੂ ਚੜਾਉਂਦਾ। ਉਹ ਰੁਮਾਲਾ ਨੂੰ ਉੱਪਰ ਨਹੀਂ ਚੜ੍ਹਦਾ, ਉਹ ਗ੍ਰੰਥੀ ਸਾਹਿਬ ਪਕੜਦਾ ਤੇ ਟੱਚ ਕਰਦਾ ਤੇ ਅੰਦਰ ਜਾਂਦਾ। ਸ਼ਰਧਾ ਬੜੀ ਹੈ, ਪਰ ਇਹ ਸੋਚ ਲਓ ਵੀ ਇੱਕ ਸਾਲ ਵਿੱਚ ਇੱਕ ਰੁਮਾਲਾ ਕਾਊਂਟ ਕਰੋ ਜਿਹੜਾ ਘੱਟ ਤੋਂ ਘੱਟ ਡੇਢ ਦੋ ਹਜ਼ਾਰ ਦਾ ਹੈ, ਸੋ ਕਿੰਨੇ ਸੌ ਕਰੋੜ ਰੁਪਇਆ ਅਸੀਂ ਇਹ ਸ਼ਰਧਾ ਸ਼ਰਧਾ ਚ ਲਾ ਰਹੇ। ਸ਼ਬਦ ਗੁਰੂ ਹੈ, ਲੇਕਿਨ ਅਸੀਂ ਸ਼ਬਦ ਗੁਰੂ ਨੂੰ ਛੱਡ ਕੇ ਇਹ ਆਪਣੀ ਸ਼ਰਧਾ ਜਾ ਰਹੇ ਹਾਂ। ਮੈਂ ਤੇ ਬੇਨਤੀ ਕਰਦਾ ਸਾਰੇ ਨਿੱਜਰ ਸਾਹਿਬ, ਤੁਹਾਨੂੰ ਰੱਬ ਨੇ, ਸਪੀਕਰ ਵੀ ਬੈਠੇ ਆ, ਹੋਰ ਵੀ ਤੁਹਾਡੇ ਬੈਠੇ ਹੋ, ਇੱਕ ਸਾਲ ਸ਼੍ਰੋਮਣੀ ਕਮੇਟੀ ਨੂੰ ਬੇਨਤੀ ਕਰ ਦਿਓ, ਰੁਮਾਲਿਆਂ ਦੇ ਕੋਠੇ ਭਰੇ ਪਏ। ਮੈਂ ਕੋਈ, ਮਾਫ ਕਰਿਓ, ਕੋ ਵਗਿਆ ਨਹੀਂ ਕਰਦਾ। ਇੱਕ ਸਾਲ ਜਿੰਨੇ ਰੁਮਾਲਾ ਦੇਣਾ ਉਹ ਪੈਸੇ ਦੇਵੇ। ਰੁਮਾਲਾ ਦੇਣ ਲੱਗਿਆ ਉੱਥੇ ਟੱਚ ਹੀ ਹੋਣਾ, ਉੱਥੇ ਟੱਚ ਕਰਵਾ ਲਓ। ਉਹ ਅਗਰ ਇੱਕ ਸਾਲ ਦਾ ਫੰਡ, ਇਹ ਐਜੂਕੇਸ਼ਨ ਫੰਡ ਬਣਾ ਦਿਓ, ਉਹਦਾ ਨਾਂ ਰੱਖੋ ਇੰਟਰਨੈਸ਼ਨਲ ਸਿੱਖ ਐਜੂਕੇਸ਼ਨ ਫੰਡ, ਤਾਂ ਮੇਰੇ ਖਿਆਲ ਕੱਲੇ ਰੁਮਾਲਿਆਂ ਦਾ, ਇੱਕ ਸਾਲ ਦੇ ਰੁਮਾਲਿਆਂ ਨਾਲ ਹੀ ਉਹ ਘਰ ਪੂਰਾ ਹੋ ਜਾਣਾ। ਦੂਸਰੀ ਮੇਰੀ ਬੇਨਤੀ ਹੈ ਕਿ ਅੱਜ ਦੀ ਇਸ ਕਾਨਫਰੰਸ ਦਾ ਇੱਕ ਫੈਸਲਾ ਕਰੋ ਕਿ ਦੁਨੀਆ ਦੀਆਂ ਵੱਡੀਆਂ ਯੂਨੀਵਰਸਿਟੀਆਂ, ਕੈਂਬਰਿਜ, ਆਕਸਫੋਰਡ, ਹਾਰਵਰਡ, ਜਿਹੜਾ ਸਿੱਖ ਉਸ ਯੂਨੀਵਰਸਿਟੀ 'ਚ ਦਾਖਲਾ ਹੋਣ ਚਾਹੁੰਦਾ ਹੋਵੇ, ਇਹ ਐਜੂਕੇਸ਼ਨ ਫੰਡ ਉਹਨੂੰ ਖਰਚਾ ਦੇਵੇਗਾ। ਜੇ ਹਰ ਸਾਲ ਇਹ ਕਾਨਫਰੰਸ ਐਜੂਕੇਸ਼ਨ ਸੌ ਲੜਕਾ ਆਕਸਫੋਰਡ ਯੂਨੀਵਰਸਿਟੀ ਪੜ੍ਹਾ ਦੇਵੇ ਤਾਂ ਸੌ ਦੇਖ ਲਓ ਸਿੱਖ ਸ਼ਾਈਨਿੰਗ ਕਿੱਥੇ ਜਾਏਗਾ। ਇਧਰ ਧਿਆਨ ਹੀ ਨਹੀਂ। ਸੋ ਬੈਠੇ ਮੈਂ ਤਾਂ ਭਾਈ ਮਹਿੰਦਰ ਸਿੰਘ ਜੀ ਨੂੰ ਬੇਨਤੀ ਕਰਦਾ, ਬਹੁਤ ਸੋਨਾ ਲਾ ਚੁੱਕੇ ਹੋ, ਕੋਈ ਅੰਤ ਨਹੀਂ ਰਿਹਾ, ਜਿੰਨਾ ਹੋਰ ਮਰਜ਼ੀ ਸੋਨਾ ਲੈ ਜਾਓ, ਜਦ ਤੱਕ ਸਿੱਖ ਦੀ ਅਸਲ ਜੀਵਨ ਜੀਵਨ ਸਿੱਖ ਦਾ ਕੀ ਹੈ, ਕੰਪੀਟੀਸ਼ਨ ਦਾ ਯੁੱਗ ਹੈ। ਜਦ ਤੱਕ ਉਸ ਕੰਪੀਟੀਸ਼ਨ ਸਿੱਖ ਨੌਜਵਾਨ ਨਹੀਂ ਆਏਗਾ, ਪਤਿਤ ਕਿਉਂ ਹੋ ਰਿਹਾ? ਵਿਹਲਾ, ਅਨਐਮਪਲੋਇਡ ਹੈ, ਡਰੱਗ ਖਾਏਗਾ। ਜਦ ਤੱਕ ਅਸੀਂ ਐਜੂਕੇਟਿਡ ਸਿੱਖ ਯੂਥ ਦੀ ਕੋਈ ਸਕੀਮ ਨਹੀਂ ਖੜੀ ਕਰਦੇ, ਜਿੰਨੇ ਮਰਜ਼ੀ ਸੋਨੇ।